ਸੁਖਮਾਰਾ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੇ ਵਰਦਾਨਿਕ ਨਾਮਲੇ ਵਸੰਗਤ ਨੂੰ ਬਹੁਤ-ਬਹੁਤ ਵਧਾਈਆਂ ਅੱਜ ਖੰਨਾ ਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਖੰਨਾ ਪੂਰੇ ਪੰਜਾਬ ਦੀ ਪਹਿਲੀ ਨਗਰ ਕਾਉਂਸਲ ਬਣ ਗਿਆ ਫਸਟ ਜਿਹੜੀ ਕਿ ਬਹੁਤ ਵੱਡੀ ਗੱਲ ਹੈ ਜਿੱਥੇ ਅਸੀਂ ਅੱਜ ਇੱਕ ਡੋਰ ਟੂ ਡੋਰ ਗਾਰਬੇਜ ਕਲੈਕਸ਼ਨ ਦਾ ਇੱਕ ਅੱਜ ਪਾਇਲਟ ਪ੍ਰੋਜੈਕਟ ਆਰੰਭਿਆ ਜੀਦੇ ਵਿੱਚ ਹਰ ਖੰਨੇ ਦੇ 33 ਵਾੜਾਂ ਦੇ ਵਿੱਚ ਹਰ ਵਾੜ ਦੇ ਵਿੱਚ ਇੱਕ ਛੋਟਾ ਹਾਥੀ ਘਾਇ ਕਰੂ ਜਿਹਦੇ ਵਿੱਚ ਖਾਣੇ ਬਣੇ ਹੋਏ ਨੇ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਚੱਕ ਕੇ ਲਿਜਾ ਗਿੱਲੇ ਸੁਣ ਕੂੜੇ ਤੋਂ ਭਾਵ ਜਿਹੜੀ ਸਾਡੀ ਰਸੋਈ ਘਰ ਦੀ ਵੇਸਟੇਜ ਹੁੰਦੀ ਆ ਉਹ ਸੁੱਕਾ ਕੂੜਾ ਜਿਹੜਾ ਆਪਾਂ ਝਾੜੂ ਦੇ ਰੂਪ ਦੇ ਵਿੱਚ ਸੰਭਰਦੇ ਆ ਜਾਂ ਜਿਹੜੇ ਲਫਾਫੇ ਹੁੰਦੇ ਨੇ ਗਿੱਲਾ ਸੁੱਕਾ ਕੂੜਾ ਇਸ ਅੱਜ ਜਿਹੜਾ ਇਹ ਪ੍ਰੋਜੈਕਟ ਜਿੱਥੇ ਅੱਜ ਆਪਾਂ ਖੜੇ ਆ ਜਿਹਦੀ ਨੌਗੁਰੇਸ਼ਨ ਕਰਦੇ ਆ ਉਹਦੇ ਆਇਆ ਕਰੂਗਾ ਉਸ ਗਿੱਲੇ ਕੂੜੇ ਨੂੰ ਉਹਦਾ ਪ੍ਰੋਸੈਸ ਹੈ 45 ਤੋਂ 60 ਦਿਨ ਦਾ ਉਹਦੇ ਵਿੱਚ ਉਹਨੂੰ ਖਾਦ ਦੇ ਵਿੱਚ ਤਬਦੀਲ ਕੀਤਾ ਜਾਊਗਾ ਔਰ ਉਹ ਜਿਹੜੀ ਖਾਦ ਹੈ ਉਹ ਕਲਟੀਵੇਸ਼ਨ ਦੇ ਕੰਮ ਆਊਗੀ ਜਿਹੜਾ ਸੁੱਕਾ ਕੂੜਾ ਹੈ ਸੁੱਕੇ ਕੂੜੇ ਦੇ ਵਿੱਚੋਂ ਉਹਦੇ ਚੋਂ ਪਲਾਸਟਿਕ ਵੇਸਟ ਅਲੱਗ ਕੱਢਿਆ ਜਾਊਗਾ ਔਰ ਉਹਦੇ ਤੋਂ ਫਿਰ ਬਿਜਲੀ ਉਤਪੰਨ ਕੀਤੀ ਜਾਊ। ਸੋ ਇਹ ਜਿਹੜਾ ਪਾਇਲਟ ਪ੍ਰੋਜੈਕਟ ਹੈ ਜਿਹਦੀ ਸ਼ੁਰੂਆਤ ਅੱਜ ਖੰਨੇ ਦੇ ਵਿੱਚੋਂ ਕੀਤੀ ਹੈ ਪਹਿਲਾ ਸ਼ਹਿਰ ਹੈ ਖੰਨਾ ਪੂਰੇ ਆਪਣਾ ਪੰਜਾਬ ਦਾ ਜਿਹਦੇ ਵਿੱਚ ਸ਼ੁਰੂਆਤ ਹੋਈ ਹੈ। ਔਰ ਸਾਡਾ ਇੱਕੋ ਮਿਸ਼ਨ ਹੈ ਨੀਟ ਐਂਡ ਕਲੀਨ ਖੰਨਾ ਸਵੱਛ ਖੰਨਾ ਸੋ ਇਹ ਜਿਹੜਾ ਨੀਟ ਐਂਡ ਕਲੀਨ ਖੰਨਾ ਦੇ ਤਹਿਤ ਇਸ ਪ੍ਰੋਜੈਕਟ ਨੂੰ ਨੇਪਰੇ ਚਾੜਨ ਦੇ ਵਿੱਚ ਨਗਰ ਕੌਂਸਲ ਦੇ ਸਾਰੇ ਜਿਹੜੇ ਅਧਿਕਾਰੀ ਨੇ ਜਿਹੜੇ ਗਵਰਨਮੈਂਟ ਦੇ ਅਫਸਰਾਈ ਨੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਉਹਨਾਂ ਨੇ ਬੜੀ ਮਿਹਨਤ ਕੀਤੀ ਇਸ ਪ੍ਰੋਜੈਕਟ ਨੂੰ ਸਿਰੇ ਚੜਾਣ ਦੀ ਚਾਹੇ ਐਸ்சி ਸਾਹਿਬ ਹੋਣ ਐਮਈ ਸਾਹਿਬ ਹੋਣ ਈਓ ਸਾਹਿਬ ਹੋਣ ਯਾ ਜਿੰਨੇ ਵੀ ਸਾਡੇ ਕੰਸਰਨਡ ਹੋਰ ਅਫੀਸਰ ਨੇ ਬਹੁਤ ਇਹਨਾਂ ਨੇ ਇਹਨਾਂ ਦਾ ਸ਼ਲਾਘਾਯੋਗ ਕਦਮ ਹੈ ਔਰ ਜਿਸ ਕੰਪਨੀ ਨੂੰ ਵੀ ਇਹ ਆਰਡਰ ਗਿਆ ਹੈ ਆਪਣਾ ਟੈਂਡਰ ਦੇ ਰੂਪ ਦੇ ਵਿੱਚ ਉਸ ਕੰਪਨੀ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਤੇ ਨਾਲ ਮੈਂ ਉਹ ਰੋ ਹਦਾਇਤਾਂ ਵੀ ਕਰਦਾ ਕਿ ਇਹ ਜਿਹੜਾ ਪ੍ਰੋਜੈਕਟ ਹੈ ਇਸ ਪ੍ਰੋਜੈਕਟ ਦੇ ਵਿੱਚ ਕੋਈ ਕਿਸੇ ਕਿਸਮ ਦੀ ਕਤਾਈਨੀ ਬਰਦਾਸ਼ਤ ਕੀਤੀ ਜਾਊਗੀ ਔਰ ਅਸੀਂ ਇਸ ਪ੍ਰੋਜੈਕਟ ਨੂੰ 100% ਕਾਮਯਾਬ ਕਰਨਾ ਤਾਂ ਜੋ ਜਿਹੜਾ ਖੰਨਾ ਹੈ ਖੰਨੇ ਨੂੰ ਸ਼ਹਿਰ ਨੂੰ ਸਾਫ-ਸੁਤਰਾ ਸੋਹਣਾ ਵਧੀਆ ਬਣਾਇਆ ਜਾ ਸਕੇ ਔਰ ਖੰਨੇ ਨੂੰ ਨੰਬਰ 1 ਪੰਜਾਬ ਤੋਂ ਬਣਾਇਆ ਜਾ ਸਕੇ ਕਿੰਨੀ ਕਾਸਟ ਦਾ ਪ੍ਰੋਜੈਕਟ ਹੈ ਜੀ ਦੇਖੋ ਇਹਦੇ ਤੇ ਪ੍ਰੋਜੈਕਟ ਕਾਸਟ ਜਿਹੜੀ ਟੋਟਲ ਆਈ ਹੈ ਉਹਦੀ ਅਸੀਂ ਤੁਹਾਨੂੰ ਡਿਟੇਲ ਹੈ ਜਿਹੜੀ ਉਹ ਲਿਖਤੀ ਰੂਪ ਚ ਪ੍ਰੋਵਾਈਡ ਕਰਾ ਦਨੇ ਆ ਪਰ ਇਹਦੇ ਚ ਕੀ ਹੈ ਇਹਦੇ ਚ ਜਿਹੜਾ ਪੈਸਾ ਇਕੱਠਾ ਹੋਊਗਾ ਉਹ ਸਤਾ ਨਗਰ ਕਾਉਂਸਲ ਦੇ ਖਾਤੇ ਚ ਜਾਣਾ ਜਿਹੜਾ ਮੰਥਲੀ ਇਕੱਠਾ ਹੋਣਾ ਉਹ ਫਿਰ ਨਗਰ ਕਾਉਂਸਲ ਦੇ ਜਿਹੜੀ ਉਹ ਇਸ ਕੰਪਨੀ ਨੂੰ ਚੈੱਕ ਦੇ ਰੂਪ ਚ ਟਰਾਂਸਫਰ ਦੇ ਰੂਪ ਚ ਪੈਸੇ ਲਿਆ ਕਰੂਗੀ ਕਿਉਂਕਿ ਇਹ ਜਿਹੜਾ ਪ੍ਰੋਸੈਸ ਸਾਸੀਂ ਬਣਾਇਆ ਬੜਾ ਪਾਰਦਰਸ਼ੀ ਤੇ ਟਰਾਂਸਪੇਰੈਂਟ ਬਣਦਾ ਹੈ। ਸ਼ਹਿਰ ਵਾਸੀਆਂ ਕੀ ਇਹ ਬਿਲ ਕਰੋਗੇ? ਮੇਰੀ ਹੱਥ ਜੋੜ ਕੇ ਤੁਹਾਡੇ ਮਾਧਿਅਮ ਦੇ ਨਾਲ ਇੱਕ ਉਹ ਅਪੀਲ ਹੈ ਕਿ ਜੇ ਤੁਸੀਂ ਖੰੰਨੇ ਨੂੰ ਪਿਆਰ ਕਰਦੇ ਹੋ ਆਪਾਂ ਸਾਰੇ ਖੰੰਨੇ ਦੇ ਜੰਪਾਲੇ, ਪੂਰੇ ਜੰਮੇ ਆ, ਉਰੇ ਪਲੇ ਆ, ਉਰੇ ਵੱਡੇ ਹੋਏ ਜੇ ਤੁਸੀਂ ਖੰੰਨੇ ਨੂੰ ਪਿਆਰ ਕਰਦੇ ਹੋ ਅੱਜ ਤੋਂ ਬਾਅਦ ਆਪੋ ਆਪਣੇ ਘਰਾਂ ਦੇ ਵਿੱਚ ਗਿੱਲਾ ਸੂੜਾ ਤੇ ਸੁੱਕਾ ਘੂੜਾ ਅਲੱਗ-ਅਲੱਗ ਕਰਨਾ ਸ਼ੁਰੂ ਕਰਦੇ ਹੋ। ਇਕੱਠਾ ਦੋ ਲਫਾਫੇ ਲਾ ਲਓ, ਇੱਕ ਕਿਚਨ ਦੇ ਵਿੱਚ ਲਾ ਲਓ, ਇੱਕ ਬਾਹਰ ਲਾ ਲਓ। ਕਿਚਨ ਦਾ ਜਿਹੜਾ ਗਿੱਲਾ ਵੇਸਟ ਆ ਉਹਨ ਜਿਹੜਾ ਸੁੱਕਾ ਕੂੜਾ ਚਾਹੇ ਝਾੜੂ ਦੇ ਰੂਪ ਚਾਹੇ ਉਹ ਆਪਣਾ ਆਹ ਜਿਹੜਾ ਤੁਹਾਡਾ ਇਹਦੇ ਜਿਹੜੇ ਆਪਣੇ ਪਲਾਸਟਿਕ ਦੇ ਵੇਸਟ ਹੁੰਦੇ ਨੇ ਇਹਦੇ ਰੂਪ ਚਾ ਚਾਹੇ ਉਹ ਉਹਦੇ ਵਿੱਚ ਇਕੱਠਾ ਕਰਿਆ ਕਰੋ ਤਾਂ ਜੋ ਉਹਨੂੰ ਅਸੀਂ ਲਿਆ ਕੇ ਉਸ ਪ੍ਰੋਜੈਕਟ ਦੇ ਉੱਤੇ ਸੈਗਰੀਗੇਟ ਕਰ ਸਕੀਏ ਸੌਂ ਸਾਹਿਬ ਤੁਸੀਂ ਪੰਚਾਇਤ ਮੰਤਰੀ ਵੀ ਹੋ ਜਿਹੜੇ ਸਕਸੈਸ ਰਹਿਣ ਦਾ ਪ੍ਰੋਜੈਕਟ ਇਹ ਤਾਂ ਪਿੰਡਾਂ ਦੇ ਵਿੱਚ ਵੀ ਕੂੜੇ ਦੀ ਜਿਹੜੀ ਲੰਬੇ ਸਮੇਂ ਤੋਂ ਸਮੱਸਿਆ ਉੱਥੇ ਵੀ ਇਸ ਤਰ੍ਹਾਂ ਦੇ ਜਿਹੜੇ ਲਾਈ ਜਾਂਦੇ ਪਿੰਡਾਂ ਦੇ ਵਿੱਚ ਅਸੀਂ ਆਲਰੇਡੀ ਹੈ ਜਿਹੜੀ ਉਹ ਜਾਨੀ ਕਿ ਸੋਲਿਡ ਵੇਸਟ ਮੈਨੇਜਮੈਂਟ ਸਿਸਟਮ ਤੇ ਲਿਕਵਿਡ ਵੇਸਟ ਮੈਨੇਜਮਮੈਂਟ ਸਿਸਟਮ ਦੇ ਤਹਿਤ ਬਹੁਤ ਵੱਡੀਆਂ ਹੂਨੇ ਗਰੰਟੀਆਂ ਜਿਊ ਕੀਤੀਆਂ ਜੇਕਰ ਮੈਂ ਕੱਲੇ ਖੰਨੇ ਦੀ ਗੱਲ ਕਰਾਂ 3 ਕਰੋੜ ਰੁਪਏ ਦੀ ਗ੍ਰਾਂਟ ਮੈਂ ਬੀਤੇ 2 ਦਿਨ ਪਹਿਲਾਂ ਹਲੇ ਜਾਰੀ ਕਰਕੇ ਟਿਆਂ 2.5 ਕਰੋੜ ਰੁਪਏ ਦੀ ਗ੍ਰਾਂਟ ਅਸੀਂ ਆਉਣ ਵਾਲੇ 10 ਦਿਨ ਦੇ ਵਿੱਚ ਹੋਰ ਜਾਰੀ ਕਰਨੀ ਉਹਦੇ ਵਿੱਚ ਕੀ ਹੈ ਕਿ ਪਿੰਡਾਂ ਦੇ ਵਿੱਚ ਅਸੀਂ ਜਗਾ ਜਗਾ ਪਿੱਟ ਬਣਾਵਾ ਰਹੀਆਂ ਜਿੱਥੇ ਸੋਲਿਡ ਵੇਸ ਨੂੰ ਅਸੀਂ ਕਨਵਰਟ ਕਰ ਰਹੇ ਹਾਂ ਉਹ ਵੀ ਮੈਨਿਓਰ ਦੇ ਵਿੱਚ ਖਾਦ ਦੇ ਵਿੱਚ ਤਬਦੀਲ ਹੋ ਰਹੀ ਹੈ ਸੋਲਿਡ ਵੇਸ ਤੇ ਜਿਹੜਾ ਛੱਪੜਾਂ ਦਾ ਪਾਣੀ ਹੈ ਉਹਨੂੰ ਇੱਕ ਵਾਰ ਸਾਰੇ ਨੂੰ ਛੱਪੜਾਂ ਦੇ ਪਾਣੀ ਨੂੰ ਸਾਫ਼ ਕਰਕੇ ਉੱਤੇ ਸਿਚਾਈ ਵਾਲ ਮਾਡਲ ਦੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਨੂੰ ਬਣਾਉਣ ਦੀ ਜਿਹੜੀ ਬੇਟਾ ਹੋ ਰੰਬੀ ਜਾ ਕਹਾਂ ਸਾਬ੍ਹ ਤੁਸੀਂ ਵੀ ਜਿਹੜੇ ਡੱਲੇਵਾਲ ਜੀ ਨੇ ਮਿਲ ਕੇ ਆਏ ਸੀਗੇ ਆ ਸੀਐਮ ਸਾਹਿਬ ਨੇ ਵੀ ਕਹਿ ਲਿਆ ਕਿ ਅਸੀਂ ਪੂਰੀ ਤਰ੍ਹਾਂ ਨਾਲ ਉਹਨਾਂ ਦਾ ਸਾਥ ਦੇ ਰਹੇ ਆ ਵੀ ਕੇਂਦਰ ਨਹੀਂ ਜਿਹੜਾ ਉਹਦੀ ਗੱਲ ਮੰਨ ਲਈ ਅੱਜ ਸੁਪਰੀਮ ਕੋਰਟ ਵੀ ਸੁਣਵਾਈ ਹੈ 30 ਲੱਖ ਦਾ ਕੇਂਦਰ ਦੇ ਰਹੀ ਤੇ ਦੇਖੋ ਮੈਨੂੰ ਪਹਿਲੇ ਦਿਨ ਤੋਂ ਹੀ ਐ ਲੱਗਦਾ ਹੈ ਕਿ ਕੇਂਦਰ ਦੀ ਜਿਹੜੀ ਸੋਚ ਹੈ ਉਹ ਨਾ ਤਾਂ ਪੰਜਾਬ ਪੱਕੀ ਵਧੀ ਹੈ ਤੇ ਨਾ ਹੀ ਕਿਸਾਨੀ ਪੱਕੀ ਤਾਂ ਹੈ ਹੀ ਨਹੀਂ ਜਦੋਂ ਇੱਕ ਗੱਲ ਕਲੀਅਰ ਹੋ ਗਈ ਸੀ ਕਿ ਸਾਹਿਬ ਸ਼ੂਟ ਨਾਨਕਦੇਵ ਜੀ ਦੇ ਪ੍ਰਕਾਸ਼ਪੁਰ ਵਾਲੇ ਦਿਨ ਨਰਿੰਦਰ ਮੋਦੀ ਜੀ ਨੇ ਉਹ ਪੂਰੇ ਦੇਸ਼ ਨੂੰ ਸੰਬੋਧਨ ਕਰਦੇ ਹੋਏ ਕਿਹਾ ਸੀ ਕਿ ਜਿਹੜੇ ਤਿੰਨ ਕਾਨੂੰਨ ਆਏ ਸੀ ਖੇਤੀ ਦੇ ਅਗਰ ਉਹ ਕਿਸਾਨਾਂ ਨੂੰ ਪਸੰਦ ਨਹੀਂ ਆਏ ਤਾਂ ਮੈਂ ਉਹ ਤਿੰਨੇ ਕਾਨੂੰਨ ਵਾਪਸ ਲੈ ਲਵਾਂ ਉਹਨਾਂ ਨੇ ਕਾਨੂੰਨ ਵਾਪਸ ਨੂੰਤੇ ਕਿਸਾਨਾਂ ਨੇ ਬੜੀ ਲੰਬੀ ਜੰਗ ਕੀਤੀ ਕਹਿੰਦੇ ਜੀ ਨਹੀਂ ਇਹਨੂੰ ਤੁਸੀਂ ਉੱਥੋਂ ਵੀ ਪਾਸ ਕਰਾਓ ਪਾਰਲੀਮੈਂਟ ਤੋਂ ਤਾਂ ਪਾਰਲੀਮੈਂਟ ਤੋਂ ਵੀ ਉਹ ਕਾਨੂੰਨ ਰੱਦ ਹੋ ਗਏ ਪਰੰਤੂ ਆਖਰ ਦੇ ਵਿੱਚ ਰਾਸ਼ਟਰਪਤੀ ਦੇ ਸਾਈਨ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਜਾਰੀ ਹੋਣਾ ਹੈ ਉਹ ਅੱਜ ਤੱਕ ਐਡਾ ਵੱਡਾ ਜਾਨੀ ਕਿ ਇੱਕ ਜਿਹਨੂੰ ਕਹਿ ਲੋ ਵੀ ਧੋਖਾ ਕੀਤਾ ਕਿਸਾਨਾਂ ਦੇ ਨਾਲ ਕਿ ਅੱਜ ਤੱਕ ਉਹ ਨੋਟੀਫਿਕੇਸ਼ਨ ਨਹੀਂ ਨਰਿੰਦਰ ਮੋਦੀ ਜੀ ਨੇ ਜਾਰੀ ਕਰਵਾਇਆ ਜਿਹੜਾ ਕਿ ਸਖਤ ਨਿੰਦਰੀਏ ਉਹ ਨੋਟੀਫਿਕੇਸ਼ਨ ਕਰਵਾਉਣਾ ਚਾਹੀਦਾ ਤੇ ਦੂਜੀ ਗੱਲ ਇਹ ਜਿਹੜੇ ਕਾਨੂੰਨ ਨੇ ਉਹ ਜਿਹੜੇ ਹੁਣ ਨਵੇਂ ਰੂਪ ਦੇ ਵਿੱਚ ਇੱਕ ਹੋਰ ਡਰਾਫਟ ਕਰਕੇ ਇਹਨਾਂ ਨੇ ਸਾਰੀਆਂ ਸਟੇਟਾਂ ਨੂੰ ਜਿਹੜਾ ਉਹ ਭੇਜਿਆ ਇੱਕ ਡਰਾਫਟ ਭੇਜਿਆ ਅਸੀਂ ਉਹਦੇ ਵੀ ਸਖਤ ਸ਼ਬਦਾਂ ਚ ਮਤਲਬ ਨਖਿੱਦੀ ਕਰਦੇ ਆ ਨਿੰਦਾ ਕਰਦੇ ਆ ਉਹ ਵੀ ਇਸ ਤਰ੍ਹਾਂ ਦੀਆਂ ਦੇਖੋ ਚਾਲਾਂ ਨਹੀਂ ਚਲਣੀਆਂ ਚਾਹੀਦੀਆਂ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਰੇ ਦਾ ਸਾਰਾ ਦੇਸ਼ ਹੈ ਜਿਹੜਾ ਕਾਰਪੋਰੇਟ ਹੱਥਾਂ ਦੇ ਵਿੱਚ ਜਾ ਰਿਹਾ ਹੈ ਕਾਰਪੋਰੇਟ ਹੱਥਾਂ ਦੇ ਵਿੱਚ ਜਾਣ ਦਾ ਮਤਲਬ ਹੁੰਦਾ ਕਿ ਜਿਹੜੇ ਛੋਟੇ ਵਪਾਰੀ ਨੇ ਚਾਹੇ ਉਹ ਦੁਕਾਨਦਾਰ ਹੈ ਚਾਹੇ ਰੇੜੀ ਫੜੀ ਵਾਲਾ ਚਾਹੇ ਉਹ ਕਿਸਾਨੀ ਦੇ ਨਾਲ ਜੁੜਿਆ ਹੋਇਆ ਕਿਸਾਨੀ ਹੋਈ ਹਰ ਤਰ੍ਹਾਂ ਦੀ ਜਿਹੜੀ ਛੋਟੀ ਇੰਡਸਟਰੀ ਹੈ ਉਹ ਸਭ ਖਤਮ ਹੋ ਜੂਗੀ ਵੱਡੇ ਵੱਡੇ ਜਿਹੜੇ ਘਰਾਨੇ ਨੇ ਇੱਕ ਦੋ ਚਾਰ ਘਰਾਨੇ ਰਹਿ ਜਾਣਗੇ ਜਿਹੜੇ ਕਿ ਪੂਰੇ ਪੰਜਾਬ ਦੀ ਤੇ ਪੂਰੇ ਭਾਰਤ ਦੀ ਜਿਹੜੀ ਅਰਥ ਸੱਤਾ ਉਹਨੂੰ ਸੰਭਾਲਣਗੇ ਸੋ ਅਸੀਂ ਇੱਕ ਗਰੀਬ ਦੀ ਜੇ ਪੁਕਾਰ ਨੂੰ ਅੱਗੇ ਭਦਾਉਣਾ ਹੈ ਜੇ ਇੱਕ ਗਰੀਬ ਤੇ ਹੀ ਆਵਾਜ਼ ਨੂੰ ਉੱਪਰ ਚੱਕਣਾ ਤਾਂ ਇਹ ਕਾਰਪੋਰੇਟਾਂ ਤੋਂ ਆਪਾਂ ਨੂੰ ਖਹਿੜਾ ਛਡਾਣਾ ਪਊ ਤੇ ਕੈਪਟਨ ਮਨਿੰਦਰ ਸਿੰਘ ਪਿਛਲੇ ਝੋਨੇ ਸੀਜ਼ਨ ਤੇ ਖੰਨਾ ਮੰਡੀ ਚ ਆਇਆ ਸੀ ਅੱਜ ਮਿਤਸ਼ਾ ਜੀ ਕੋਲ ਜਾ ਕੇ ਕਿਸਾਨੀ ਮਸਲਾਂ ਦੀ ਗੱਲ ਕਰਦੇ ਹੋ ਇਹ ਮੁਲਾਕਾਤ ਨੂੰ ਕਿਸ ਤਰ੍ਹਾਂ ਦੇਖਦੇ ਹੋ ਟੋਟਲੀ ਪੋਲਿਟੀਕਲ ਮੁਲਾਕਾਤ ਹੈ ਜੀ ਇਹ ਇਹਦੇ ਚੋ ਕੁਝ ਵੀ ਕੱਟਣ ਪਾਣ ਨੂੰ ਨਹੀਂ ਹੈਗਾ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਸਿਰਫ ਤੇ ਸਿਰਫ ਆਪਣਾ ਇੱਕ ਜਿਹਨੂੰ ਕਹੋ ਵੀ ਸੱਪ ਲੰਘਣ ਤੋਂ ਬਾਅਦ ਲੀਕ ਕੁੱਟਣ ਵਾਲੀ ਗੱਲ ਹੈ ਕਿ ਕੈਪਟਨ ਅਮਨਿੰਦਰ ਸਿੰਘ ਜੀ ਦਾ ਜਮਾਨਾ ਸੀ ਉਹ ਲੰਘ ਚੁੱਕਿਆ ਤੇ ਹੁਣ ਉਹ ਲੀਕਾ ਕੁੱਟਦੇ ਫਿਰਦੇ ਨੇ ਕੁਝ ਨਹੀਂ ਹੈ ਜੀ